ਸੂਬੇ ਦੇ ਵਿੱਚ ਪੰਚਾਇਤੀ ਚੋਣਾਂ ਜਲਦ ਹੋਣ ਜਾ ਰਹੀਆਂ ਨੇ। ਐਲਾਨ ਭਾਵੇਂ ਨਹੀਂ ਹੋਇਆ, ਸਰਕਾਰ ਨੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਅੱਜ ਵਿਧਾਨ ਸਭਾ ਦੇ ਵਿੱਚ ਇੱਕ ਪੰਚਾਇਤੀ ਰਾਜ ਸੋਧਨਾ ਬਿੱਲ ਜਿਹੜਾ ਉਹ ਪਾਸ ਕੀਤਾ ਗਿਆ, ਸੋਧ ਕੀਤੀ ਗਈ ਹੈ। ਪੰਚਾਇਤੀ ਮੰਤਰੀ ਸਾਡੇ ਨਾਲ ਨੇ LaljitSinghBhullar। Bhullar ਸਾਹਿਬ, ਕਿਵੇਂ ਦੀਆਂ ਸੋਧਾਂ ਜਿਹੜੀਆਂ ਕੀਤੀਆਂ ਗਈਆਂ ਨੇ, ਕਿਉਂਕਿ ਲੋਕ ਉਡੀਕ ਰਹੇ ਨੇ ਕਿ ਪੰਚਾਇਤੀ ਚੋਣਾਂ ਜਿਹੜੀਆਂ ਉਹ ਕਦੋਂ ਆਉਣਗੀਆਂ?
ਪਹਿਲਾਂ ਤੇ ਜਿਹੜੇ ਸਾਡੇ ਭਰਾ sarpanch ਬਣਨ ਦੇ ਚਾਹਵਾਨ, ਉਹਨਾਂ ਨੂੰ ਮੁਬਾਰਕਾਂ। ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਵੀ ਹੁਣ ਇਹ ਜਲਦੀ ਹੋਣਗੀਆਂ। ਬੇਸਬਰ ਜਿਹੜੇ ਹੋ ਕੇ ਉਡੀਕ ਕਰਦੇ ਪਏ, ਉਹਨਾਂ ਦੇ ਸਬਰ ਦੀਆਂ ਘੜੀਆਂ ਜਿਹੜੀਆਂ ਉਹ ਖਤਮ ਹੋ ਜਾਣੀਆਂ ਹੁਣ। ਤੇ ਨਾਲ ਜਿਹੜੀ ਇਹ ਐਸਸੀ ਕੈਟਾਗਰੀ ਆ, ਇਹ ਅੱਗੇ ਰਿਜ਼ਰਵ ਹੁੰਦੀ ਸੀ ਜ਼ਿਲ੍ਹੇ ਲੈਵਲ ਤੇ। ਜੇ ਇੱਕ ਜ਼ਿਲ੍ਹੇ ਦੀ ਮੰਨ ਲਓ ਆਬਾਦੀ 40% ਐਸਸੀ ਆ, ਤੇ ਉਹ ਜ਼ਿਲ੍ਹੇ ਲੈਵਲ ਤੇ ਹੋਣੀ ਤੇ 10 ਬਲਾਕ ਹੋਣੇ ਇੱਕ ਜ਼ਿਲ੍ਹੇ ਦੇ ਵਿੱਚ। ਜੇ ਕੋਈ ਅਸਰ ਰਸੂਖ ਰੱਖਣ ਵਾਲਾ ਲੀਡਰ ਆ, ਉਹਨੇ ਕੋਸ਼ਿਸ਼ ਕਰਨੀ ਵੀ ਮੇਰੇ ਹਲਕੇ ਦੇ ਦੋ ਬਲਾਕ ਆ ਜਿਹੜੇ, ਇੱਥੇ ਮੈਂ ਆਪਦੇ ਜਿਹੜੇ ਜਨਰਲ ਆਗੂ ਆ ਉਹਨਾਂ ਨੂੰ ਖੁਸ਼ ਕਰ ਲਾਂ। ਉਹਦੇ ਜਿਹੜੇ ਬਲਾਕ ਆ ਦੋ, ਉਹਦੇ ਵਿੱਚ ਗਿਣ ਲਓ ਵੀ 35% ਆਬਾਦੀ ਐਸਸੀ ਆ ਤੇ 35% ਰਿਜ਼ਰਵ ਹੋਣੇ ਚਾਹੀਦੇ ਸੀ। ਉਹਨੇ ਕਰਨਾ ਆਪਦੇ 25 ਕੁ ਕਰਾ ਲੈਣੇ, 10% ਜਿਹੜੇ ਉਹ ਲਾਗੇ ਵਾਲੇ ਹਲਕੇ ਦੇ ਜਿਹੜੇ ਬਲਾਕ ਆ ਉਹਨਾਂ 'ਚ ਭੇਜ ਦੇਣੇ ਵੀ ਜੇ ਉੱਥੇ 30 ਆ ਤੇ ਉੱਥੇ 40 ਕਰਾ ਦੇਣੇ, 40%। ਤੇ ਉਹ ਹੁਣ ਜਿਹੜੀ ਬਲਾਕ ਲੈਵਲ ਤੇ ਹੋਈ ਆ, ਜੇ ਇੱਕ ਬਲਾਕ ਦੇ ਵਿੱਚ ਮੰਨ ਲਓ 100 ਪਿੰਡ ਆ ਤੇ ਆਬਾਦੀ ਜਿਹੜੀ ਆ ਐਸਸੀ ਕੈਟਾਗਰੀ, ਅਨੁਸੂਚਿਤ ਜਾਤੀਆਂ, ਪਛੜੀਆਂ ਸ਼੍ਰੇਣੀਆਂ, ਉਹ ਹੈਗੀ ਆ 50% ਰਿਜ਼ਰਵ ਜਾਂ ਐਸਸੀ ਸ਼੍ਰੇਣੀ। ਉਹ ਹੁਣ 100 ਚੋਂ 50 ਪਿੰਡ ਰਿਜ਼ਰਵ ਹੋਣਗੇ ਤੇ 50 ਚੋਂ ਜਦੋਂ 50 ਪਿੰਡ ਰਿਜ਼ਰਵ ਹੋ ਗਏ, ਜਿਹੜੀ ਔਰਤਾਂ ਲਈ ਰਾਖਵਾਂਕਰਨ ਆ, ਉਹ 50% ਚੋਂ, 50 ਪਿੰਡਾਂ ਚੋਂ 25 ਪਿੰਡਾਂ ਤੇ ਸਾਡੀਆਂ ਭੈਣਾਂ ਐਸਸੀ ਇਲੈਕਸ਼ਨ ਲੜਨਗੀਆਂ, 25 ਪਿੰਡਾਂ 'ਚ ਐਸਸੀ ਸਾਡੇ ਮਰਦ ਇਲੈਕਸ਼ਨ ਲੜਨਗੇ। ਤੇ ਜਿਹੜੇ 50 ਜਨਰਲ ਪਿੰਡ ਬਚੇ, ਉਹਨਾਂ 'ਚੋਂ 25 ਤੇ ਜਨਰਲ ਔਰਤਾਂ ਇਲੈਕਸ਼ਨ ਲੜਨਗੀਆਂ ਤੇ 25 'ਚ ਮਰਦ ਇਲੈਕਸ਼ਨ ਲੜਨਗੇ। ਇਹਦੇ ਨਾਲ ਕਿਸੇ ਦਾ ਨਾ ਤੇ ਜਨਰਲ ਦਾ ਹੱਕ ਖਾਧਾ ਜਾਊ ਤੇ ਨਾ ਐਸਸੀ ਕੈਟਾਗਰੀ ਦਾ ਹੱਕ ਖਾਧਾ ਜਾਊ। ਸਭ ਤੋਂ ਵੱਡਾ ਬੈਨੀਫਿਟ ਤੇ ਸਾਡੀ ਐਸਸੀ ਕੈਟਾਗਰੀ ਨੂੰ ਹੋਇਆ। ਦੂਜੇ ਨੰਬਰ ਤੇ ਜਿਹੜਾ ਚੋਣ ਸਿੰਬਲ ਖਤਮ ਕੀਤਾ ਗਿਆ, ਸਾਨੂੰ ਥੱਲਿਓਂ ਚਿੱਠੀਆਂ ਆਈਆਂ ਲੋਕਾਂ ਦੀਆਂ ਪਿੰਡਾਂ ਦੇ ਵਿੱਚੋਂ ਵੀ ਸਾਡੇ ਪਿੰਡ ਦਾ sarpanch ਕਿਸੇ ਪੋਲੀਟੀਕਲ ਪਾਰਟੀ ਦਾ sarpanch ਨਹੀਂ ਚਾਹੀਦਾ, ਸਾਡੇ ਪਿੰਡ ਦਾ sarpanch ਸਾਡਾ sarpanch ਚਾਹੀਦਾ। ਉਹਦਾ ਚੋਣ ਨਿਸ਼ਾਨ ਟਰੈਕਟਰ ਹੋਵੇ, ਬੂਹਾ ਹੋਵੇ ਜਾਂ ਮੰਜਾ ਹੋਵੇ, ਭਾਵੇਂ ਹਾਕੀ ਤੇ ਬੈਟ ਹੋਵੇ, ਸਾਨੂੰ ਲੱਗੂ ਵੀ ਇਹ ਤੇ ਸਾਡੇ ਘਰ ਦਾ ਦਰਵਾਜ਼ਾ, ਸਾਡਾ ਖੇਤ ਵਾਹੁਣ ਵਾਲਾ ਟਰੈਕਟਰ ਆ, ਅਸੀਂ ਖੁਸ਼ੀ ਨਾਲ ਉਹਨੂੰ ਵੋਟ ਪਾਵਾਂਗੇ। ਤੇ ਇਹਦੇ ਨਾਲ ਇਹ ਵੀ ਵੱਡਾ ਫਾਇਦਾ ਮਿਲੂ, ਵੱਧ ਤੋਂ ਵੱਧ ਸਰਬਸੰਮਤੀਆਂ ਵਾਲੇ ਪਾਸੇ ਲੋਕ ਆਉਣਗੇ। ਤੇ ਸਰਬਸੰਮਤੀ ਹੁੰਦੀ ਆ 5 ਲੱਖ ਤੇ ਨਗਦ ਇਨਾਮ ਮਿਲਣਾ, ਨਾਲ ਜਿਹੜੇ ਪਿੰਡ 'ਚ ਸਰਬਸੰਮਤੀ ਨਾਲ sarpanch ਬਣੂ, ਉਸ ਪਿੰਡ ਦੇ ਵਿੱਚ ਖੇਡ ਸਟੇਡੀਅਮ, ਗਰਾਊਂਡਾਂ, ਸਕੂਲ, ਹਸਪੀਟਲ ਸਾਰਾ ਕੁਝ ਬਣੂ। ਮੁੱਖ ਮੰਤਰੀ ਸਾਹਿਬ ਨੇ ਅੱਜ ਤੁਹਾਂ ਸੁਣਿਆ ਅੰਦਰ ਐਲਾਨ ਕੀਤਾ, ਲੋਕਾਂ ਨੂੰ ਫਾਇਦਾ ਮਿਲੂ, ਪਿੰਡਾਂ ਦਾ ਵੱਧ ਤੋਂ ਵੱਧ ਵਿਕਾਸ ਹੋਊ।
ਅੱਛਾ, ਇੱਕ ਗੱਲ ਹੋਰ ਹੈ ਕਿ ਜਿਵੇਂ ਪਿਛਲੇ ਸਮੇਂ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਇਹ ਹੁੰਦਾ ਕਦੇ ਜਨਰਲ ਕੈਟਾਗਰੀ ਦੀ ਔਰਤ, ਕਦੇ ਜਨਰਲ ਬੰਦਾ, ਕਦੇ ਜਨਰਲ, ਕਦੇ ਐਸਸੀ ਔਰਤ, ਕਦੇ ਐਸਸੀ ਬੰਦਾ, ਹਨਾ, ਇਹ ਇਦਾਂ ਖਿਲਾਰਦੇ ਸੀ। ਹੁਣ ਇਸ ਵਾਰ ਇਹ ਸਾਰਾ ਚੇਂਜ ਹੋ ਜਾਏਗਾ। ਹੁਣ ਇਹ ਤਾਂ ਨਹੀਂ ਪਿਛਲੀ ਵਾਰੀ ਜਿੱਥੇ ਜਨਰਲ ਖੜਿਆ ਸੀ ਉੱਥੇ ਫਿਰ ਜਨਰਲ ਆਏ, ਜਾਂ ਜਿੱਥੇ ਐਸਸੀ ਖੜਿਆ ਸੀ ਉੱਥੇ ਫਿਰ ਐਸਸੀ ਆ ਜਾਏ, ਇਦਾਂ ਦਾ ਕੁਛ ਤਾਂ ਨਹੀਂ?
ਦੇਖੋ, ਇਹ ਤੇ ਜੋ ਰੋਟੇਸ਼ਨ ਹੋਣੀ ਆ ਉਹ ਅਫਸਰਾਂ ਦੇ ਅਨੁਸਾਰ ਹੋਣੀ ਆ। ਬਾਕੀ ਜਿਹੜਾ ਬਲਾਕ ਪੱਧਰ ਤੇ ਹੱਕ ਖਾਧਾ ਜਾਂਦਾ ਸੀ, ਉਹ ਹੱਕ ਖਾਣਾ ਬੰਦ ਹੋ ਜਾਊਗਾ।
ਜਿੰਨੇ ਪਰਸੈਂਟ ਐਸੀ ਆਬਾਦੀ ਆ, ਉਸ ਹਿਸਾਬ ਨਾਲ ਜਿਵੇਂ ਕਈ ਕਹਿ ਲਓ ਵੀ 80-90% ਪਿੰਡ ਜਿਹੜੇ ਆ ਉਹ ਐਸੀ ਕੈਟਾਗਰੀ ਦੇ ਹੁੰਦੇ ਆ, ਉਹ ਸਦਾ ਹੀ ਐਸੀ ਰਹਿਣੇ ਹੁੰਦੇ ਆ। ਜਿੱਥੇ ਆਬਾਦੀ ਐਸੀ ਕੈਟਾਗਰੀ ਦੀ ਜ਼ਿਆਦੀ ਆ, ਉਹਨੂੰ ਆਪਾਂ ਤੋੜ ਕੇ ਜਨਰਲ ਕਰਾਂਗੇ ਤਾਂ ਉਹ ਵੀ ਐਸੀ ਕੈਟਾਗਰੀ ਨਾਲ ਧੋਖਾ ਆ। ਜੇ ਹੁਣ ਉੱਥੇ 80% ਜਨਰਲ ਲੋਕ ਰਹਿੰਦੇ ਆ, ਜੇ ਆਪਾਂ ਉਹ ਰਿਜ਼ਰਵ ਕਰਦੇ ਆ, ਐਸੀ ਕਰਦੇ ਆ, ਉਹ ਵੀ ਜਨਰਲ ਆਬਾਦੀ ਨਾਲ ਧੱਕਾ ਆ। ਜੇ ਤੇ ਉੱਥੇ ਆਬਾਦੀ ਜਿਹੜੀ ਕੈਟਾਗਰੀ ਦੀ ਵੱਧ ਆ, ਉਹ ਸਦਾ ਹੀ ਉਸ ਆਬਾਦੀ ਦਾ ਹੀ ਪਿੰਡ ਰਿਜ਼ਰਵ ਰਹਿਣਾ।
ਇੱਕ ਲੋਕਾਂ ਦਾ ਸਵਾਲ ਹੋਰ ਹੈ ਕਿ ਪਿਛਲੇ ਸਮੇਂ ਦੇ ਵਿੱਚ ਵੀ ਪਾਰਟੀ ਸਿੰਬਲ ਦੇ ਉੱਤੇ ਪੰਚਾਇਤੀ ਚੋਣਾਂ ਹੁੰਦੀਆਂ ਨੇ, ਕਿਸੇ ਦਾ ਟਰੱਕ ਹੁੰਦਾ, ਕਿਸੇ ਦਾ ਗੱਡਾ, ਕਿਸੇ ਦਾ ਕੁਝ, ਕਿਸੇ ਦਾ ਕੁਝ, ਪਰ ਇਸ ਵਾਰ ਸੋਧਣਾ ਕਰਨ ਦੀ ਕੀ ਲੋੜ ਪੈ ਗਈ?
ਦੇਖੋ, ਪਹਿਲਾਂ ਇਹ ਹੀ ਅਮੈਂਡਮੈਂਟ ਨਹੀਂ ਕੀਤੀ ਗਈ, ਸੋਧ ਨਹੀਂ ਕੀਤੀ। ਪਹਿਲਾਂ ਕੋਈ ਵਿਅਕਤੀ ਜਿਹੜਾ ਕੈਂਡੀਡੇਟ ਹੈ ਸਰਪੰਚੀ ਦਾ, ਉਹ ਜੇ ਚੋਣ ਨਿਸ਼ਾਨ ਮੰਗੇ, ਪਾਰਟੀ ਸਿੰਬਲ ਮੰਗੇ ਤੇ ਮਿਲ ਸਕਦਾ ਸੀ। ਹੁਣ ਇਹ ਆ ਵੀ ਸੋਧ ਕਰ ਦਿੱਤੀ ਗਈ ਹੈ, ਜੇ ਕੋਈ ਮੰਗੇ ਵੀ ਤੇ ਉਹਨੂੰ ਪਾਰਟੀ ਸਿੰਬਲ ਨਹੀਂ ਮਿਲੂਗਾ, ਉਹਨੂੰ ਆਪਦਾ ਹੀ ਜਿਹੜਾ ਸਿੱਧਾ ਚੋਣ ਨਿਸ਼ਾਨ, ਆਪਦਾ ਕਲਮ ਦਵਾਤ, ਟਰੈਕਟਰ, ਬੈਟ, ਹਾਕੀ, ਇਹੋ ਜਿਹੇ ਚੋਣ ਨਿਸ਼ਾਨ ਮਿਲਣਗੇ, ਦੂਜਾ ਚੋਣ ਨਿਸ਼ਾਨ ਨਹੀਂ ਮਿਲੂਗਾ।
ਵਿਰੋਧੀ ਕਹਿੰਦੇ ਨੇ ਕਿ ਧੱਕਾ ਵੀ ਹੋ ਸਕਦਾ ਹੈ, ਕਾਗਜ਼ ਰੱਦ ਵੀ ਹੋ ਸਕਦੇ ਨੇ, ਵਿਧਾਨ ਸਭਾ ਦੇ ਵਿੱਚ ਵੀ ਕਿਹਾ ਉਹਨਾਂ ਨੇ ਉੱਠ ਕੇ।
ਇਹ ਵਿਰੋਧੀਆਂ ਨੂੰ ਆਪਦਾ ਡਰ ਆ ਨਾ ਵੀ ਜਿਵੇਂ ਅਸੀਂ ਕਰਦੇ ਰਹੇ ਆ ਸ਼ਾਇਦ ਉਵੇਂ ਨਾ ਕਰਨ, ਪਰ ਉਵੇਂ ਨਹੀਂ ਹੋਊਗਾ। ਪਾਰਦਰਸ਼ੀ ਇਲੈਕਸ਼ਨਾਂ ਹੋਣਗੀਆਂ। ਕੋਸ਼ਿਸ਼ ਇਹੋ ਕੀਤੀ ਜਾਊ ਲੋਕਾਂ ਨੂੰ ਸਮਝਾ ਕੇ ਸਰਬਸੰਮਤੀਆਂ ਕਰਾਈਆਂ ਜਾਣ, ਤਾਂ ਜੋ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ, ਧੜੇਬੰਦੀਆਂ ਖਤਮ ਹੋਣ, ਲੋਕਾਂ ਦਾ ਪਿਆਰ ਵਧੇ।
ਸ਼ਾਹਕੋਟ ਦੇ ਵਿਧਾਇਕ ਨੇ ਕਿਹਾ, ਕਹਿੰਦੇ ਮੇਰੇ ਇਲਾਕੇ ਦੇ ਵਿੱਚ ਜਿੰਨੀਆਂ ਵੀ ਸਰਬਸੰਮਤੀਆਂ ਹੋਈਆਂ ਨੇ, ਪੰਚਾਇਤੀ ਹੋਣ ਚਾਹੇ ਬਲਾਕ ਸੰਮਤੀ ਹੋਣ, ਸਰਬਸੰਮਤੀ ਨਾਲ ਚੋਣ ਹੋਈ ਹੈ ਸਾਰੀ ਉੱਥੇ।
ਲਾਡੀ ਜੀ ਨੇ ਸ਼ਾਹਕੋਟ ਤੋਂ MLA, ਉਹਨਾਂ ਨੇ ਕਿਹਾ ਵੀ ਮੇਰੇ ਹਲਕੇ 'ਚ 110 ਪੰਚਾਇਤਾਂ ਤੇ ਉੱਥੇ ਸਰਬਸੰਮਤੀ ਹੋਈ ਆ। ਵੇਖੋ, ਹਲਕੇ 'ਚ 110 ਪੰਚਾਇਤਾਂ 'ਚੋਂ 10 ਤੇ ਸਰਬਸੰਮਤੀ ਹੋ ਸਕਦੀ, 20 ਤੇ ਹੋ ਸਕਦੀ ਆ। 110 ਤੇ ਤਾਂ ਹੀ ਸਰਬਸੰਮਤੀ ਹੋਊ ਜੇ ਕਿਸੇ ਦੇ ਪੇਪਰ ਪਾੜੇ ਗਏ ਹੋਣਗੇ, ਪੇਪਰ ਰਿਜੈਕਟ ਕਰਾਏ ਗਏ ਹੋਣਗੇ, ਫੇਰ ਹੀ ਸਰਬਸੰਮਤੀ ਹੋ ਸਕਦੀ ਆ। ਉਹ ਜੋ ਲਾਡੀ ਜੀ ਉੱਠ ਕੇ ਬੋਲੇ ਨਾ ਪਹਿਲਾਂ, ਜਦੋਂ ਉਹਨਾਂ ਕਿਹਾ ਵੇਖੋ ਜੀ ਸਾਡੇ ਹਲਕੇ ਸਰਪੰਚੀ ਜਿਹੜੀ ਆ ਉਹ ਸਾਰੀਆਂ 110 ਦੀਆਂ 110 ਪੰਚਾਇਤਾਂ ਤੇ ਹੋਈ ਆ, ਪਰ ਹੋਈ ਸਰਬਸੰਮਤੀ ਨਾਲ। ਉਹ ਪਹਿਲਾਂ ਤਾਂ ਅਸੀਂ ਸੋਚਿਆ ਸ਼ਾਇਦ ਇਲੈਕਸ਼ਨ ਕਹਿਣ ਲੱਗੇ ਆ, ਜਦੋਂ ਸਰਬਸੰਮਤੀ ਗਈ ਫਿਰ ਤੇ ਸਮਝ ਲੱਗ ਗਈ ਵੀ ਪੇਪਰ ਪਾੜੇ ਗਏ ਲੋਕਾਂ ਦੇ, ਪੇਪਰ ਰੱਦ ਕਰਾਏ ਗਏ ਲੋਕਾਂ ਦੇ। ਸਰਬਸੰਮਤੀ ਇੱਕ ਬਲਾਕ 'ਚ 10 ਪਿੰਡਾਂ 'ਚ ਹੋ ਜੂ, ਸਾਰੇ ਪਿੰਡਾਂ 'ਚ ਨਹੀਂ ਹੁੰਦੀ।
ਇਹਨਾਂ ਨੂੰ ਤੁਸੀਂ ਹਰਾ ਕੇ ਆਏ, ਉਹਨਾਂ ਵੀ ਪਿਛਲੀ ਵਾਰੀ ਇਹੀ ਕਿਹਾ ਸੀ ਕਿ ਮੈਂ ਸਰੋਪੇ ਪਾਏ ਨੇ ਹਰਮਿੰਦਰ ਸਿੰਘ ਉਹਨਾਂ ਵੀ ਮੈਂ ਵੀ ਸਰਬਸੰਮਤੀ ਨਾਲ sarpanch ਬਣਾਏ ਨੇ।
ਵੇਖੋ, ਪੂਰੇ ਪੰਜਾਬ 'ਚ ਹੀ ਕਿਤੇ ਸਰਬਸੰਮਤੀ ਨਹੀਂ ਹੋਈ, ਧੱਕਾ ਸੰਮਤੀ ਹੋਈ ਆ। ਧੱਕੇ ਨਾਲ ਆਪਦੇ ਹੀ ਕੈਂਡੀਡੇਟਾਂ ਦੇ ਪੇਪਰ ਪਾੜੇ ਗਏ ਤੇ ਧੱਕੇ ਨਾਲ sarpanch ਬਣਾ ਕੇ ਥੋਪੇ ਗਏ।
ਇਸ ਵਾਰ ਤਾਂ ਨਹੀਂ ਇਹੋ ਜਿਹਾ ਕੁਝ ਹੋਵੇਗਾ ਜਿਹੜਾ ਖਦਸ਼ਾ ਵਿਰੋਧੀਆਂ ਦਾ, ਚਾਹੇ ਜਿਵੇਂ ਦਾ ਮਰਜ਼ੀ ਹੋਵੇ, ਚਾਹੇ ਉਹ ਕਰਦੇ ਰਹੇ ਹੋਣ, ਇਸ ਵਾਰ ਤਾਂ ਕੋਈ ਇਹੋ ਜਿਹਾ ਨਹੀਂ ਹੋਵੇਗਾ? ਇਹਦੀ ਸ਼ੋਰਟੀ ਤੁਸੀਂ ਦਿੰਦੇ ਹੋ, ਪੰਚਾਇਤ ਮੰਤਰੀ ਹੋ।
ਕੋਈ ਬੂਥ ਕੈਪਚਰ ਨਹੀਂ ਕਰਾਂਗੇ ਅਸੀਂ, ਕਿਸੇ ਦੇ ਪੇਪਰ ਰਿਜੈਕਟ ਨਹੀਂ ਕਰਾਵਾਂਗੇ। ਸਰਬਸੰਮਤੀ ਕਰਾਉਣ ਦੀ ਕੋਸ਼ਿਸ਼ ਹੋਊਗੀ, ਜਿੱਥੇ ਸਰਬਸੰਮਤੀ ਨਾ ਹੋਊ ਉੱਥੇ ਇਲੈਕਸ਼ਨ ਹੋਊਗੀ।
ਲੋਕਾਂ ਨੂੰ ਕੀ ਅਪੀਲ ਹੈ, ਕਿਉਂਕਿ ਲੜਾਈ ਝਗੜੇ ਬਹੁਤ ਹੁੰਦੇ ਨੇ ਸਰਪੰਚੀ ਚੋਣਾਂ ਦੇ ਵਿੱਚ?
ਲੋਕਾਂ ਨੂੰ ਇਹੋ ਅਪੀਲ ਆ, ਵੇਖੋ ਭਰਾਵੋ, ਵੋਟਾਂ ਤੇ ਇੱਕ ਦਿਨ 'ਚ ਪੈ ਜਾਣੀਆਂ, ਆਪਸ ਦੇ ਵਿੱਚ ਭਾਈਚਾਰਾ ਪਿਆਰ ਕਾਇਮ ਰੱਖਿਓ। ਪਿੰਡ ਦੇ ਲੋਕ ਭੈਣ ਭਰਾ ਆਪਸ ਦੇ ਵਿੱਚ ਭਾਈਚਾਰਾ ਬਣਾ ਕੇ ਰੱਖਣ ਤੇ ਉਹ ਪਿਆਰ ਵੱਧਦਾ ਆ। ਇੱਕ ਦੂਜੇ ਨਾਲ ਤਕਰਾਰ ਕਰਾਂਗੇ ਤੇ ਆਪਸ ਦੇ ਵਿੱਚ ਵੈਰ ਪੈਣਗੇ, ਦੁਸ਼ਮਣੀਆਂ ਪੈਣਗੀਆਂ, ਉਹਦਾ ਕੋਈ ਫਾਇਦਾ ਨਹੀਂ ਜੇ ਮਿਲਣਾ। ਆਪਸ 'ਚ ਪਿਆਰ ਰੱਖੋਗੇ, ਸਦਭਾਵਨਾ ਰੱਖੋਗੇ, ਲੋਕ ਤੁਹਾਡੀਆਂ ਤਾਰੀਫਾਂ ਕਰਨਗੇ, ਤੁਹਾਡੇ ਗੁਣ ਗਾਉਣਗੇ ਤੇ ਕਿਸੇ ਲੀਡਰ ਨੇ ਤੁਹਾਡੇ ਪਿੱਛੇ ਛੇਤੀ ਕੀਤਾ ਨਹੀਂ ਜੇ ਆਉਣਾ। ਤੁਹਾਡੇ ਪਰਚੇ ਹੋ ਗਏ, ਤੁਹਾਡੇ ਨੁਕਸਾਨ ਹੋ ਗਏ, ਤੁਹਾਨੂੰ ਤਰੀਕਾਂ ਤੁਹਾਨੂੰ ਭੁਗਤਣੀਆਂ ਪੈਣੀਆਂ, ਕਿਸੇ ਦਾ ਕੁਝ ਨਹੀਂ ਜਾਣਾ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਇੱਕ ਵੱਡਾ ਆਫਰ ਦਿੱਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ ਕਿ ਜੇਕਰ ਸਰਬਸੰਮਤੀ ਦੇ ਨਾਲ sarpanch ਬਣਾਏ ਜਾਂਦੇ ਨੇ ਤਾਂ ਉੱਥੇ 5 ਲੱਖ ਰੁਪਏ ਦਾ ਕੈਸ਼ ਪ੍ਰਾਈਜ਼ ਤਾਂ ਮਿਲਣਾ ਹੀ ਹੈ, ਪਰ ਨਾਲ ਹੀ ਇੱਕ ਆਫਰ ਹੈ, ਜਾਂ ਤਾਂ ਉੱਥੇ ਖੇਡ ਸਟੇਡੀਅਮ ਬਣਾਇਆ ਜਾਵੇਗਾ ਉਸ ਪਿੰਡ ਦੇ ਵਿੱਚ, ਜਾਂ ਉਹਨਾਂ ਨੂੰ ਹਸਪਤਾਲ ਦੀ ਲੋੜ ਹਸਪਤਾਲ ਦਿੱਤਾ ਜਾਵੇਗਾ, ਸਕੂਲ ਦੀ ਲੋੜ ਆ ਤਾਂ ਸਕੂਲ ਦਿੱਤਾ ਜਾਵੇਗਾ। ਤਾਂ ਹੁਣ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਕਿੰਨੀਆਂ ਕੁ ਸਰਬਸੰਮਤੀਆਂ ਹੁੰਦੀਆਂ ਨੇ, ਉਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਹੀ ਦਿਓ ਇਜਾਜ਼ਤ। ਕੈਮਰਾਮੈਨ ਹਰਦੀਪ ਸਿੰਘ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh.